ਜੋ ਘੀਏ ਦੀ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ ਨਾ, ਉਹ ਵੀ ਮੰਗ ਮੰਗ ਕੇ ਖਾਣਗੇ ਜੇਕਰ ਤੁਸੀਂ ਇਸ ਤਰ੍ਹਾਂ, ਯਾਨੀ ਕਿ ਮੇਰੇ ਦੱਸੇ ਤਰੀਕੇ ਨਾਲ ਘੀਏ ਦੀ ਮਸਾਲੇਦਾਰ ਸਬਜ਼ੀ ਬਣਾਓਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Veg Masala ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ 1 ਕਿਲੋ ਇੱਕਦਮ ਤਾਜ਼ਾ ਤਾਜ਼ਾ ਘੀਆ। ਤੇ ਸਭ ਤੋਂ ਪਹਿਲਾਂ ਨਾ ਆਪਾਂ ਘੀਏ ਨੂੰ ਛਿੱਲ ਲਵਾਂਗੇ। ਤੇ ਇੱਥੇ ਘੀਏ ਨੂੰ ਨਾ ਮੈਂ ਛਿੱਲਣ ਤੋਂ ਪਹਿਲਾਂ ਵੀ ਧੋਤਾ ਹੈ ਤੇ ਛਿੱਲ ਕੇ ਵੀ ਧੋਵਾਂਗੀ। ਉਹ ਕੀ ਹੈ ਕਿ ਛਿੱਲਣ ਲੱਗਿਆ ਹੱਥਾਂ ਨੂੰ ਜਿਹੜਾ ਸਟਿੱਕੀ ਜਿਹਾ ਲੱਗਦਾ ਨਾ, ਥੋੜਾ ਚਿਪਚਿਪਾ ਜਿਹਾ, ਉਹ ਇੱਕਦਮ ਸਾਫ਼ ਹੋ ਜਾਏਗਾ ਧੋਣ ਨਾਲ। ਤੇ ਧੋਣ ਤੋਂ, ਯਾਨੀ ਕਿ ਛਿੱਲਣ ਤੋਂ ਬਾਅਦ ਇੱਕ ਵਾਰੀ ਜ਼ਰੂਰ ਧੋਵੋ। ਘੀਏ ਨੂੰ ਛਿੱਲ ਕੇ ਧੋਣ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਦੋਨੋਂ ਘੀਏ ਕੱਟ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਇਹਦੇ ਵੱਡੇ ਵੱਡੇ ਪੀਸਸ ਕਰਨੇ ਆ, ਬਹੁਤ ਜ਼ਿਆਦਾ ਛੋਟੇ ਨਹੀਂ ਕਰਨੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਟ ਲੈਣਾ। ਤੇ ਹੁਣ ਸਾਰਾ ਘੀਆ ਕੱਟਣ ਤੋਂ ਬਾਅਦ ਨਾ ਆਪਾਂ ਇਹਨੂੰ ਇੱਕ ਕੁੱਕਰ 'ਚ ਟ੍ਰਾਂਸਫਰ ਕਰ ਦਾਂਗੇ। ਤੇ ਘੀਆ ਜਿਹੜਾ ਹੈ ਬਹੁਤ ਹੀ ਵਧੀਆ ਇੱਕ ਹੈਲਦੀ ਹਰੀ ਸਬਜ਼ੀ ਹੈ। ਇਹ ਡਾਈਜੈਸਟ ਵੀ ਬਹੁਤ ਜਲਦੀ ਹੋ ਜਾਂਦਾ ਹੈ ਤੇ ਇਹਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ। ਤੇ ਘੀਏ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਲੂਣ, ਚਮਚ ਦਾ ਚੌਥਾ ਹਿੱਸਾ ਹਲਦੀ ਤੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਚੀਨੀ। ਤੇ ਜੇਕਰ ਡਾਇਬੀਟਿਕ ਪੇਸ਼ੈਂਟਸ ਵਾਸਤੇ ਬਣਾ ਰਹੇ ਹੋ ਨਾ, ਤੇ ਚੀਨੀ ਦੀ ਵਰਤੋਂ ਨਾ ਕਰੋ। ਤੇ ਥੋੜੀ ਜਿਹੀ ਚੀਨੀ ਜਿਹੜੀ ਮੈਂ ਇਹਦੇ ਵਿੱਚ ਪਾਈ ਹੈ ਨਾ, ਇਹਦੇ ਨਾਲ ਘੀਏ ਦਾ ਟੇਸਟ ਬਹੁਤ ਵਧੀਆ ਆਏਗਾ, ਟੇਸਟ ਬੈਲੈਂਸ ਹੋ ਜਾਂਦਾ ਹੈ, ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਪਾਣੀ। ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ, ਕਿਉਂਕਿ ਘੀਆ ਜਿਹੜਾ ਹੈ ਨਾ ਇੱਕ ਹਰੀ ਸਬਜ਼ੀ ਹੈ ਤੇ ਇਹਦੇ ਵਿੱਚ ਕੁਦਰਤੀ ਪਾਣੀ ਕਾਫੀ ਹੁੰਦਾ ਹੈ। ਜਦੋਂ ਇਹਨੂੰ ਸੇਕ ਲੱਗੇਗਾ ਨਾ, ਤੇ ਉਦੋਂ ਇਹ ਪਾਣੀ ਥੋੜਾ ਜਿਹਾ ਹੋਰ ਰਿਲੀਜ਼ ਹੋਏਗਾ ਇਹਦੇ ਵਿੱਚ, ਯਾਨੀ ਕਿ ਘੀਆ ਪਾਣੀ ਰਿਲੀਜ਼ ਕਰੇਗਾ। ਤੇ ਹੁਣ ਆਪਾਂ ਇਹ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ। ਤੇ ਇੱਥੇ ਨਾ ਆਪਾਂ ਘੀਏ ਨੂੰ ਅੱਜ ਉਬਾਲ ਕੇ ਬਣਾਉਣਾ ਹੈ, ਬਹੁਤ ਹੀ ਵਧੀਆ ਸਬਜ਼ੀ ਬਣੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਹ ਸਬਜ਼ੀ ਬਣਾਇਓ। ਤੇ ਹੁਣ ਕੁੱਕਰ ਨੂੰ ਗੈਸ ਤੇ ਚੜਾਵਾਂਗੇ ਤੇ 3 ਤੋਂ 4 ਸੀਟੀਆਂ ਆਉਣ ਤੱਕ ਇਹਨੂੰ ਪਕਾਵਾਂਗੇ ਗੈਸ ਦੀ ਫੁੱਲ ਫਲੇਮ ਤੇ ਹੀ। ਤੇ ਘੀਏ ਨੂੰ ਤੜਕਾ ਲਾਉਣ ਵਾਸਤੇ ਨਾ ਮੈਂ ਇੱਥੇ ਲੈ ਰਹੀ ਹਾਂ 3 ਛਿੱਲੇ ਹੋਏ ਪਿਆਜ਼, 3 ਮੀਡੀਅਮ ਸਾਈਜ਼ ਦੇ ਟਮਾਟਰ, 2 ਇੰਚ ਅਦਰਕ, 3 ਤੋਂ 4 ਤੁਰੀਆਂ ਲਸਣ ਦੀਆਂ ਤੇ 3 ਹਰੀਆਂ ਮਿਰਚਾਂ। ਤੇ ਸਬਜ਼ੀ ਦੇ ਵਿੱਚ ਮੈਂ ਲਾਲ ਮਿਰਚਾਂ ਦੀ ਵਰਤੋਂ ਨਹੀਂ ਕਰਨੀ, ਇਸ ਕਰਕੇ ਹਰੀਆਂ ਮਿਰਚਾਂ ਜ਼ਿਆਦਾ ਪਾ ਰਹੀ ਹਾਂ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਕੱਟ ਲੈਣਾ। ਤੇ ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਜੀ, ਪਿਆਜ਼ ਔਰ ਟਮਾਟਰਾਂ ਤੇ ਮੈਂ ਮੋਟਾ-ਮੋਟਾ ਕੱਟ ਲਿਆ, ਠੀਕ ਹੈ। ਤੇ ਲਸਣ, ਅਦਰਕ ਤੇ ਹਰੀ ਮਿਰਚ ਨੂੰ ਬਿਲਕੁਲ ਬਰੀਕ-ਬਰੀਕ ਚੌਪ ਕਰ ਲਿਆ ਹੈ। ਤੇ ਮੈਂ ਇੱਥੇ ਮੀਡੀਅਮ ਸਾਈਜ਼ ਦੇ 3 ਟਮਾਟਰ ਲਏ ਨੇ, ਜੇ ਵੱਡੇ ਹੋਣ ਤੇ ਤੁਸੀਂ 2 ਵੀ ਲੈ ਸਕਦੇ ਹੋ। ਤੇ ਇੰਨੀ ਦੇਰ 'ਚ ਨਾ ਕੁੱਕਰ 'ਚ ਵੀ 3 ਸੀਟੀਆਂ ਆ ਚੁੱਕੀਆਂ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਪਰ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਤੇ ਉਦੋਂ ਤੱਕ ਨਾ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਤੇ ਇੱਕ ਕੜਾਈ ਦੇ ਵਿੱਚ ਨਾ 2 ਵੱਡੇ ਚਮਚ ਘਿਓ ਪਾ ਕੇ ਗਰਮ ਕਰ ਲਵਾਂਗੇ। ਅੱਜ ਸਬਜ਼ੀ ਨੂੰ ਤੜਕਾ ਮੈਂ ਘਿਓ ਦਾ ਦੇ ਰਹੀ ਹਾਂ, ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਚਾਹੋ ਤਾਂ ਜੋ ਤੇਲ ਘਿਓ ਵਰਤਦੇ ਹੋ ਉਹਦੇ ਵਿੱਚ ਤੜਕਾ ਦੇ ਸਕਦੇ ਹੋ। ਤੇ ਫਿਰ ਗਰਮ ਘਿਓ ਦੇ ਵਿੱਚ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਜੀਰਾ, 2-3 ਪਿੰਚ ਹਿੰਗ ਵੀ ਪਾਵਾਂਗੇ। ਤੇ ਜਦੋਂ ਜੀਰਾ ਅੱਛੀ ਤਰ੍ਹਾਂ ਤੜਕ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਇਹ ਕੱਟੇ ਹੋਏ ਪਿਆਜ਼ ਪਾਵਾਂਗੇ।
ਤੇ ਹੁਣ ਪਿਆਜ਼ਾਂ ਨੂੰ ਨਾ ਥੋੜਾ ਜਿਹਾ ਨਰਮ ਹੋਣ ਤੱਕ ਪਕਾ ਲਵਾਂਗੇ। ਤੇ ਜਦੋਂ ਪਿਆਜ਼ ਥੋੜੇ ਜਿਹੇ ਨਰਮ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ ਤੇ ਨਾਲ ਹੀ ਕੱਟਿਆ ਹੋਇਆ ਅਦਰਕ ਵੀ ਪਾਵਾਂਗੇ। ਤੇ ਸਬਜ਼ੀ ਦੇ ਵਿੱਚ ਨਾ ਲਸਣ ਘੱਟ ਤੇ ਅਦਰਕ ਥੋੜਾ ਜ਼ਿਆਦਾ ਪੈਂਦਾ ਹੈ, ਅਦਰਕ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਅਦਰਕ ਲਸਣ ਨੂੰ ਵੀ ਆਪਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਥੋੜਾ ਜਿਹਾ ਭੁੰਨ ਲਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ। ਤੇ ਜਦੋਂ ਇਹ ਪਿਆਜ਼, ਅਦਰਕ ਔਰ ਲਸਣ ਭੁੱਜ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਸੂਰੀ ਮੇਥੀ ਪਾਵਾਂਗੇ, ਨਾਲ ਹੀ ਪਾਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਕੱਟੇ ਹੋਏ ਟਮਾਟਰ। ਤੇ ਨਾਲ ਹੀ ਟਮਾਟਰਾਂ ਤੇ ਪਾ ਦਾਂਗੇ ਅੱਧਾ ਛੋਟਾ ਚਮਚ ਲੂਣ। ਟਮਾਟਰਾਂ ਦੇ ਨਾਲ ਹੀ ਲੂਣ ਪਾਉਣ ਨਾਲ ਟਮਾਟਰ ਥੋੜੀ ਛੇਤੀ ਪੱਕ ਜਾਂਦੇ ਨੇ। ਤੇ ਨਾਲ ਇਹ ਵੀ ਧਿਆਨ ਰੱਖਣਾ ਹੈ ਕਿ ਲੂਣ ਆਪਾਂ ਘੀਏ ਨੂੰ ਉਬਾਲਣ ਲੱਗਿਆਂ ਵੀ ਪਾਇਆ ਹੈ, ਹੈਨਾ। ਤੇ ਇਹ ਟਮਾਟਰਾਂ ਨੂੰ ਨਾ ਹੁਣ ਆਪਾਂ ਨਰਮ ਹੋਣ ਤੱਕ ਪਕਾਉਣਾ ਹੈ, ਮੈਸ਼ ਜੇ ਨਹੀਂ ਕਰਨਾ, ਯਾਨੀ ਕਿ ਬਹੁਤ ਜ਼ਿਆਦਾ ਇਹਨਾਂ ਨੂੰ ਆਪਾਂ ਘੋਟਣਾ ਜਿਹਾ ਨਹੀਂ ਹੈ, ਬਿਲਕੁਲ ਬਰੀਕ ਨਹੀਂ ਹੋਣੇ ਚਾਹੀਦੇ, ਨਰਮ ਹੋ ਜਾਣੇ ਚਾਹੀਦੇ ਨੇ ਤੇ ਇਸ ਤਰ੍ਹਾਂ ਹੀ ਥੋੜੇ ਥੋੜੇ ਜਿਹੇ ਦਿਖਣੇ ਵੀ ਚਾਹੀਦੇ ਨੇ। ਤੇ ਹੁਣ ਇੱਥੇ ਵੇਖੋ ਜੀ, ਟਮਾਟਰ ਜਿਹੜੇ ਨੇ ਥੋੜੇ ਜਿਹੇ ਨਰਮ ਹੋ ਗਏ ਨੇ, ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਪਕਾਣਾ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ, ਅੱਧਾ ਛੋਟਾ ਚਮਚ ਧਨੀਆ ਪਾਊਡਰ ਤੇ ਲੂਣ ਤੇ ਆਪਾਂ ਇਹਦੇ ਵਿੱਚ ਪਾ ਹੀ ਦਿੱਤਾ ਹੋਇਆ ਹੈ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਸਬਜ਼ੀ ਦੀ ਰੰਗਤ ਵਧੀਆ ਆਏਗੀ। ਜੇ ਤੁਸੀਂ ਇਹਨੂੰ ਸਕਿਪ ਕਰਨਾ ਚਾਹੁੰਦੇ ਹੋ ਤੇ ਸਕਿਪ ਕਰ ਸਕਦੇ ਹੋ। ਤੇ ਜਿਹੜੀ ਘੀਏ ਦੀ ਸਬਜ਼ੀ ਮੈਂ ਅੱਜ ਬਣਾ ਰਹੀ ਹਾਂ ਨਾ, ਇਹਦੇ ਵਿੱਚ ਮੈਂ ਗਰਮ ਮਸਾਲਾ ਨਾ ਪਾ ਕੇ ਇਹਦੇ ਵਿੱਚ ਪਾ ਰਹੀ ਹਾਂ ਅੱਧਾ ਛੋਟਾ ਵਾਲਾ ਚਮਚ ਚਨਾ ਮਸਾਲਾ। ਤੇ ਤੁਸੀਂ ਚਨਾ ਮਸਾਲਾ ਪਾ ਕੇ ਸਬਜ਼ੀ ਬਣਾਇਓ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਚਨਾ ਮਸਾਲਾ ਨਹੀਂ ਤੇ ਤੁਸੀਂ ਕਿਚਨ ਕਿੰਗ ਪਾ ਸਕਦੇ ਹੋ, ਗਰਮ ਮਸਾਲਾ ਨਾ ਪਾਓ ਭਾਵੇਂ। ਤੇ ਚਨਾ ਮਸਾਲਾ ਜਿਹੜਾ ਮੈਂ ਇਹਦੇ ਵਿੱਚ ਪਾਇਆ, ਯਾਨੀ ਕਿ ਛੋਲਿਆਂ ਵਾਲਾ ਮਸਾਲਾ, ਉਹ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ, ਬਸ ਇਹਦੇ ਵਿੱਚ ਪਾਓ ਜ਼ਰੂਰ ਔਰ ਚਨਾ ਮਸਾਲਾ ਪਾ ਕੇ ਹੀ ਇਹ ਸਬਜ਼ੀ ਬਣਾਇਓ ਤੇ ਫਿਰ ਦੇਖਿਓ ਸਾਰੇ ਜਣੇ ਸਬਜ਼ੀ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਜਿਹੜੇ ਘੀਆ ਖਾਣ ਤੋਂ ਨਾ ਨੁੱਕਰ ਕਰਦੇ ਨੇ। ਤੇ ਸਾਰੇ ਮਸਾਲਿਆਂ ਨੂੰ ਹੁਣ ਮੈਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਮਿਕਸ ਕਰਕੇ ਥੋੜਾ ਜਿਹਾ ਇਹਨਾਂ ਨੂੰ ਪਕਾ ਲਵਾਂਗੇ ਤਾਂ ਕਿ ਮਸਾਲੇ ਪੱਕ ਜਾਣ। ਤੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਭਰ ਕੇ ਦੁੱਧ ਦੀ ਤਾਜ਼ੀ ਮਲਾਈ। ਤਾਜ਼ੀ ਨਾਲ ਮੇਰਾ ਮਤਲਬ ਹੈ ਕਿ ਮਲਾਈ ਜਿਹੜੀ ਆਪਾਂ ਇਹਦੇ ਵਿੱਚ ਪਾਣੀ ਉਹ ਜ਼ਿਆਦਾ ਪੁਰਾਣੀ ਨਹੀਂ ਹੋਣੀ ਚਾਹੀਦੀ। ਤੇ ਮਲਾਈ ਪਾਓ ਭਾਵੇਂ ਫਰੈਸ਼ ਕਰੀਮ ਪਾਓ, ਜੋ ਤੁਹਾਡੇ ਕੋਲ ਹੋਵੇ ਉਹ ਪਾ ਸਕਦੇ ਹੋ। ਇਹਦੇ ਨਾਲ ਕੀ ਹੋਏਗਾ, ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣੇਗਾ, ਸਬਜ਼ੀ ਬਹੁਤ ਹੀ ਟੇਸਟੀ ਲੱਗੇਗੀ। ਤੇ ਹੁਣ ਮਲਾਈ ਨੂੰ ਵੀ ਆਪਾਂ ਇਹ ਜਿਹੜਾ ਪਿਆਜ਼ ਟਮਾਟਰ ਵਾਲਾ ਤੜਕਾ ਹੈ ਨਾ, ਇਹਦੇ ਵਿੱਚ ਮਿਕਸ ਕਰਕੇ ਥੋੜਾ ਜਿਹਾ ਪਕਾ ਲਵਾਂਗੇ। ਤੇ ਲਓ ਜੀ, ਇਹਦੇ ਜਿਹੜੀ ਮਲਾਈ ਪਾਈ ਹੈ ਨਾ, ਉਹ ਵੀ ਪੱਕ ਚੁੱਕੀ ਹੈ ਤੇ ਤੜਕਾ ਸਾਡਾ ਹੋ ਗਿਆ ਇੱਕਦਮ ਤਿਆਰ। ਤੇ ਹੁਣ ਇਹ ਤਿਆਰ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਇਹ ਉਬਲਿਆ ਹੋਇਆ ਘੀਆ। ਤੇ ਇਹ ਕੁੱਕਰ ਦੀ ਸਟੀਮ ਖਤਮ ਹੋਣ ਤੋਂ ਬਾਅਦ ਮੈਂ ਇਹਦਾ ਢੱਕਣ ਖੋਲ ਕੇ ਤੇ ਘੀਆ ਇਹਦੇ ਵਿੱਚ ਪਾ ਰਹੀ ਹਾਂ ਤੇ ਨਾਲੇ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਘੀਆ ਜਿਹੜਾ ਹੈ ਵਧੀਆ ਪੱਕ ਚੁੱਕਿਆ। ਇਹਨੂੰ ਆਪਾਂ ਓਵਰ ਕੁੱਕ ਨਹੀਂ ਕਰਨਾ, ਬਸ ਨਰਮ ਕਰਨਾ ਹੈ, ਇੰਨਾ ਪਕਾਉਣਾ ਹੈ। ਤੇ 3 ਸੀਟੀਆਂ ਦੇ ਕੇ ਮੈਂ ਇਹਨੂੰ ਪਕਾਇਆ ਹੈ। ਤੇ ਜਿਹੜਾ ਆਪਾਂ ਥੋੜਾ ਜਿਹਾ ਪਾਣੀ ਪਾਇਆ ਸੀ ਨਾ, ਉਹਦੇ ਵਿੱਚ ਹੀ ਔਰ ਘੀਏ ਦੇ ਕੁਦਰਤੀ ਪਾਣੀ ਦੇ ਵਿੱਚ ਹੀ ਇਹ ਘੀਆ ਵਧੀਆ ਪੱਕ ਗਿਆ। ਤੁਸੀਂ ਦੇਖ ਸਕਦੇ ਹੋ ਪਾਣੀ ਆਪਾਂ ਥੋੜਾ ਜਿਹਾ ਪਾਇਆ ਸੀ ਬਿਲਕੁਲ, ਹੈ ਨਾ, ਪਰ ਘੀਏ ਦੇ ਵਿੱਚ ਫਿਰ ਵੀ ਪਾਣੀ ਹੈਗਾ, ਕਿਉਂਕਿ ਘੀਏ ਦੇ ਵਿੱਚ ਕੁਦਰਤੀ ਪਾਣੀ ਕਾਫੀ ਹੁੰਦਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਗੈਸ ਦੀ ਮੀਡੀਅਮ ਫਲੇਮ ਤੇ ਥੋੜੀ ਦੇਰ ਵਾਸਤੇ ਪਕਾਵਾਂਗੇ, ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਰਸ ਮਿਸ ਜਾਣ। ਤੇ ਲਓ ਜੀ, ਆਪਾਂ ਹੁਣ ਇਹਨੂੰ ਘੀਏ ਨੂੰ 5 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ ਗੈਸ ਦੀ ਮੀਡੀਅਮ ਫਲੇਮ ਤੇ। ਤੇ ਹੁਣ ਇੱਥੇ ਨਾ ਸਬਜ਼ੀ ਨੂੰ ਢੱਕ ਕੇ ਪੱਕਦੇ ਹੋਏ 5 ਮਿੰਟ ਹੋ ਚੁੱਕੇ ਨੇ। ਤੇ ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਧਨੀਏ ਨੂੰ ਕਰ ਦੇਵਾਂਗੇ ਸਬਜ਼ੀ ਦੇ ਵਿੱਚ ਮਿਕਸ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਸਾਡੀ ਘੀਏ ਦੀ ਬਹੁਤ ਹੀ ਵਧੀਆ ਲਥਪਥ ਜੀ ਸਬਜ਼ੀ ਤਿਆਰ ਹੈ। ਸਬਜ਼ੀ ਬਹੁਤ ਹੀ ਵਧੀਆ ਬਣੀ ਹੈ। ਤੇ ਇਸ ਤਰ੍ਹਾਂ ਦੀ ਸਬਜ਼ੀ ਬਣਾ ਕੇ ਮੈਨੂੰ ਤੁਸੀਂ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ। ਤੇ ਸਾਰਿਆਂ ਨੂੰ ਬਣਾ ਕੇ ਖਵਾਓ, ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤੇ ਇਸ ਤਰ੍ਹਾਂ ਦੀ ਘੀਏ ਦੀ ਸਬਜ਼ੀ ਨੂੰ ਤੁਸੀਂ ਲੰਚ ਜਾਂ ਡਿਨਰ 'ਚ ਜਦੋਂ ਮਰਜ਼ੀ ਬਣਾ ਕੇ ਖਾਓ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।